ਅੱਜ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਕਾਰ ਸਿੰਘ ਗੱਜੂਮਾਜਰਾ ਅਤੇ ਮਿੰਟੂ ਜੌੜਾਮਾਜਰਾ ਨੇ ਸਮਾਣਾ ਤੋਂ ਮੰਦਰ ਮਾਈਸਰ ਨੂੰ ਜਾਂਦੀ ਤਿੰਨ ਕਿਲੋਮੀਟਰ ਲੰਬੀ ਸੜਕ ਤੇ ਪ੍ਰੀਮਿਕਸ ਪਾਉਣ ਦੇ ਕਾਰਜ ਦੀ ਅੱਜ ਸ਼ੁਰੂਆਤ ਕੀਤੀ। ਦੱਸਿਆ ਜਾਂਦਾ ਹੈ ਕਿ ਇਹ ਸੜਕ ਲਗਭਗ ਦਸ ਸਾਲ ਤੋਂ ਟੁੱਟੀ ਹੋਈ ਸੀ। ਇਹ ਸੜਕ ਪਚਾਨਵੇਂ ਲੱਖ ਰੁਪਏ ਦੀ ਲਾਗਤ ਨਾਲ ਜਲਦੀ ਤਿਆਰ ਹੋ ਜਾਵੇਗੀ। ਇਸ ਸ਼ਲਾਘਾਯੋਗ ਉਪਰਾਲਾ ਸ਼ੁਰੂ ਕਰਨ ਤੇ ਨਜ਼ਦੀਕੀ ਪਿੰਡਾਂ ਵਾਲੇ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆਏ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਵਾਨ ਥਰੇਜਾ ਨਾਲ ਸ਼ਾਮ ਬਜਾਜ ਦੀ ਸਮਾਣਾ ਤੋਂ ਰਿਪੋਰਟ।
ਮੱਥਾ ਟੇਕਣ ਦਾ ਜਿਹੜਾ ਚੱਲ ਹੈ ਮਾਤਾ ਦਾ, ਉਹ ਚੱਲ ਪੈਣਾ ਹੈ। ਇਸ ਕਰਕੇ ਜਿਹੜੀ ਸ਼ੁਰੂਆਤ ਹੈ ਮੇਰੇ ਵਾਸਤੇ ਤਾਂ ਹੋਰ ਵੀ ਮੈਂ ਕਿਸਮਤ ਵਾਲਾ ਵੀ ਮੈਂ ਚੇਅਰਮੈਨ ਬਣਿਆ। ਜੇ ਪਰਸੋਂ ਹੀ ਮੈਂ ਕੁਰਸੀ ਤੇ ਬੈਠਿਆ, ਮੈਨੂੰ ਸਰਕਾਰ ਨੇ, ਮਾਨ ਸਾਹਿਬ ਨੇ, ਅਹ ਚੇਤਨ ਸਿੰਘ ਜੌੜਾਮਾਜਰਾ ਜੀ ਨੇ, ਅਹ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ, ਸਾਰਿਆਂ ਨੇ ਰਲ ਕੇ ਮੈਨੂੰ ਕੁਰਸੀ ਦਿੱਤੀ ਹੈ। ਉਸ ਕੁਰਸੀ ਦੇ ਨਾਂ ਤੇ ਮੈਂ ਅੱਜ ਆਪਣੀ ਜਿਹੜੀ ਪਹਿਲੀ ਸੜਕ ਹੈ ਉਸ ਦਾ ਉਦਘਾਟਨ ਇੱਥੋਂ ਪ੍ਰੀਮਿਕਸ ਪਾ ਕੇ ਸ਼ੁਰੂ ਕਰਨ ਦਾ ਮੈਨੂੰ ਮੌਕਾ ਮਿਲਿਆ। ਮੈਂ ਜਿੰਨੇ ਵੀ ਮੇਰੇ ਸਮਾਣੇ ਦੇ ਅ, ਹਲਕੇ ਦੇ ਜਾਂ ਮੇਰੇ ਹਰਿਆਣੇ ਦੇ ਭਰਾ ਜਿੰਨੇ ਨੇੜੇ ਤੇੜੇ ਲੱਗਦੇ ਨੇ, ਬਹੁਤ ਧੂਮ-ਧਾਮ ਨਾਲ ਇਸ ਮੰਦਿਰ ਦੇ ਵਿੱਚ ਆ ਕੇ ਮੱਥਾ ਟੇਕਦੇ ਨੇ। ਮਾਤਾ ਰਾਣੀ ਦਾ ਹੁਣ ਜਿਹੜਾ ਜਗਰਾਤਾ ਉਹ ਚੱਲਣਾ ਹੈ। ਮੇਰੇ ਵਾਸਤੇ ਇਹ ਤੋਂ ਵੱਡੀ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ ਵੀ ਮੈਂ ਇੱਕ ਧਾਰਮਿਕ ਸਥਾਨ ਦੇ ਲਈ ਪਹਿਲੀ ਚ ਉਸਨੇ ਮੇਰੇ ਮਾਤਾ ਰਾਣੀ ਨੇ ਮੇਰੇ ਤੇ ਕਿਰਪਾ ਕੀਤੀ ਹੈ ਵੀ ਮੈਂ ਉਹ ਸੜਕ ਹੈ ਜਿਹੜੀ ਲੋਕਾਂ ਵਾਸਤੇ ਪਹਿਲ ਦੇ ਆਧਾਰ ਤੇ ਬਣਾਉਣ ਜਾ ਰਿਹਾ। ਤੇ ਮੈਂ ਮੰਤਰੀ ਸਾਹਿਬ ਦਾ, ਸਾਡੇ ਮੰਡੀ ਬੋਰਡ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੌਕਾ ਜਿਹੜਾ ਮੈਨੂੰ ਦਿੱਤਾ ਹੈ। ਇਹ ਮੇਰੇ ਹਿੱਸੇ ਆਈ ਆ ਖੁਸ਼ੀ। ਮੈਂ ਇਹ ਜਿਹੜਾ ਦੇਣ ਹੈ ਮਾਤਾ ਰਾਣੀ ਦਾ ਨਹੀਂ ਦੇ ਸਕਦਾ, ਕਿਉਂਕਿ ਲੋਕਾਂ ਨੂੰ ਇਹਦੀ ਬਣਨਾ ਚਾਹੀਦਾ ਸੀ। ਮੇਰੇ ਹਿੱਸੇ ਆਇਆ ਸੇਵਾ ਕਰਨਾ ਮੌਕਾ, ਮੈਂ ਉਹ ਸੇਵਾ ਕਰ ਰਿਹਾ।
ਪਰਮਾਤਮਾ ਦੀ ਕਿਰਪਾ ਹੋਈ ਹੈ, ਚੇਅਰਮੈਨ ਨੇ ਮਿਲੀ ਹੈ, ਸੜਕ ਦਾ ਸ਼ੁਰੂ ਹੋਈ ਹੈ ਜੀ। ਲੋਕ ਵੀ ਧੰਨਵਾਦ ਕਰ ਰਹੇ ਹੈ ਤੁਹਾਡਾ, ਮੰਤਰੀ ਸਾਹਿਬ ਦਾ, ਬਲਕਾਰ ਜੀ ਦਾ। ਸੜਕ ਹਰਿਆਣਾ ਨੂੰ ਜੋੜਦੀ ਹੈ।
ਸਭ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਦਾ ਤੇ ਐਮਐਲਏ ਸਰਦਾਰ ਕਿਰਨ ਸਿੰਘ ਜੌੜਾਮਾਜਰਾ ਜੀ ਦਾ ਤੇ ਮੇਰੇ ਭਰਾ ਬਲਕਾਰ ਸਿੰਘ ਗੱਜੂਮਾਜਰਾ, ਜਿਨ੍ਹਾਂ ਨੇ ਇਹਦੇ ਚੇਅਰਮੈਨ ਦਾ ਅਹੁਦਾ ਸੰਭਾਲਿਆ। ਤੇ ਇਹ ਤਕਰੀਬਨ ਦੋ ਕਿਲੋਮੀਟਰ ਅੱਸੀ ਪੁਆਇੰਟ ਸੜਕ ਹੈ, ਮਾਈਸਰ ਨਾਲ ਮੋੜ ਜੋੜਦੀ ਹੈ ਤੇ ਸਮਾਣਾ ਵਾਸੀ ਨੂੰ ਇਹਦਾ ਬਹੁਤ ਫਾਇਦਾ ਹੋਣਾ ਹੈ, ਕਿਉਂਕਿ ਇੱਥੇ ਮੰਦਿਰ ਦੇ ਮੱਥਾ ਟੇਕਣ ਦੇ ਵਾਸਤੇ ਰੋਜ਼ ਆਪਣੇ ਸਮਾਣੇ ਤੋਂ ਸ਼ਹਿਰ ਵਾਸੀ ਆਉਂਦੇ ਨੇ। ਤੇ ਇਹ ਤਕਰੀਬਨ ਪਚਾਨਵੇਂ ਲੱਖ ਰੁਪਏ ਦਾ ਜਿਹੜਾ ਕੰਮ ਹੈ, ਇਹ ਅਸੀਂ ਛੇਤੀ ਸਪੁਰਦ ਕਰ ਦਾਂਗੇ ਲੋਕਾਂ ਦੇ। ਬਾਕੀ ਲੋਕਾਂ ਨੂੰ ਵੀ ਸਹਿਯੋਗ ਦਾ ਦੇਣ ਦਾ ਫਰਜ਼ ਬਣਦਾ ਇਸ ਚੀਜ਼ ਬਿਲਕੁਲ ਜੋ ਵੀ ਹੈ। ਧੰਨਵਾਦ।
ਕੀ ਨਾਮ ਹੈ ਜੀ?
ਬਲਜਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਸ਼ਾਦੀਗੜ੍ਹ।
ਅੱਜ ਇਹ ਸੜਕ ਬਣਨ ਜਾ ਰਹੀ ਹੈ, ਕੀ ਕਹੋਗੇ ਤੁਸੀਂ ਇਹਦੇ ਬਾਰੇ?
ਬਹੁਤ ਵਧੀਆ ਜੀ, ਬੜੀ ਚਿਰ ਤੋਂ ਇਹਦੀ ਹਾਲਤ ਖਸਤਾ ਸੀ, ਹੁਣ ਵਧੀਆ ਹੋ ਰਿਹਾ ਸਗੋਂ। ਸਾਰੇ ਇੱਧਰ ਦਸ ਪੰਦਰਾਂ ਪਿੰਡਾਂ ਨੂੰ ਬਹੁਤ ਫਾਇਦਾ ਹੋ ਗਿਆ।
ਹਾਂਜੀ ਸ਼੍ਰੀਮਾਨ ਜੀ, ਸ਼ੁਭ ਨਾਮ?
ਮੇਰਾ ਜੀ ਨਿਸ਼ਾਨ ਸਿੰਘ ਜੀ ਨਾਮ ਹੈ।
ਤੇ ਫੈਕਟਰੀ ਦਾ ਨਾਮ ਕੀ ਹੈ?
ਇਹ ਅਗਮ ਇੰਡਸਟਰੀ ਜੀ।
ਇਸੇ ਰੋਡ ਦੇ ਉੱਤੇ ਪੈਂਦੀ ਹੈਗੀ। ਅੱਜ ਇਸੇ ਰੋਡ ਦੇ ਉੱਤੇ ਸਰਦਾਰ ਬਲਕਾਰ ਸਿੰਘ ਗੱਜੂਮਾਜਰਾ ਵੱਲੋਂ ਪਚਾਨਵੇਂ ਲੱਖ ਰੁਪਏ ਦੀ ਲਾਗਤ ਨਾਲ ਸੜਕ ਦਾ ਨਵੀਂਕਰਨ ਕੀਤਾ ਜਾ ਰਿਹਾ। ਕੀ ਕਹੋਗੇ ਤੁਸੀਂ ਉਹਦੇ ਬਾਰੇ?
ਇਹ ਜੀ ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ, ਕਿਉਂ ਹਰ ਇੱਕ ਰਾਹਗੀਰ ਇੱਥੋਂ ਲੰਘਦੇ ਸੀਗੇ, ਖੱਡੇ ਬੜੇ ਸੀਗੇ ਜੀ ਇਹਦੇ 'ਚ, ਤੇ ਹਰ ਇੱਕ ਨੂੰ ਬੜੀ ਪਰੇਸ਼ਾਨੀ ਹੁੰਦੀ ਸੀ ਕਿ ਰਾਤ ਬਰਾਤੇ ਇੱਕ ਤੇ ਮੁਹੱਦਪੁਰ ਪਿੰਡ ਲੱਗਦਾ ਜੀ, ਇੱਕ ਸ਼ਾਦੀਪੁਰ ਆ ਜੀ, ਤੇ ਨਾਲ ਹੀ ਆਪਣਾ ਮਾਤਾ ਰਾਣੀ ਦਾ ਮੰਦਿਰ ਜੀ, ਜੋ ਕਿ ਬਹੁਤ ਮਸ਼ਹੂਰ ਹੈ ਤੇ ਲੋਕਾਂ ਦੀ ਬੜੀ ਆਸਥਾ ਜੁੜੀ ਹੋਈ ਜੀ ਉਸ ਦੇ ਨਾਲ। ਤੇ ਉਹ ਬਹੁਤ ਵਧੀਆ ਉਪਰਾਲਾ ਜੀ ਇਹ, ਕਿ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਜੀ।
ਹਾਂਜੀ ਵੀਰ ਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਸ਼ੁਭ ਨਾਮ ਮਲਕੀਤ ਸਿੰਘ ਹੈ ਜੀ, ਮੈਂ ਮੌਜੂਦਾ ਸਰਪੰਚ ਹਾਂ ਜੀ। ਠੀਕ ਹੈ, ਸਾਡੇ ਇੱਥੇ ਚੇਅਰਮੈਨ ਸਾਹਿਬ ਨੇ ਸੜਕ ਬਣਵਾਈ ਹੈ ਜੀ, ਬਹੁਤ ਵਧੀਆ ਕੰਮ ਕੀਤਾ ਜੀ।
ਕਿਹੜੇ ਚੇਅਰਮੈਨ ਨੇ?
ਬਲਕਾਰ ਸਿੰਘ ਗੱਜੂਮਾਜਰਾ ਨੇ। ਤੇ ਇਹ ਸੜਕ ਸਾਡਾ ਪਿੰਡ ਸੰਗਤਪੁਰਾ ਜੀ, ਆਵਾਜਾਈ ਬਹੁਤ ਹੈ, ਮਾਈਸਰ ਮੰਦਿਰ ਇਹ ਰੋਡ ਲੱਗਦਾ ਜੀ, ਦਿਨ ਰਾਤ ਸੰਗਤ ਆਉਂਦੀ ਹੈ ਜੀ ਇੱਥੇ ਮੱਥਾ ਟੇਕਣ, ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ। ਅੱਗੇ ਪਿੰਡ ਚੀਕਾ ਨੂੰ ਜੋੜਦਾ ਜੀ ਇਹ ਰੋਡ।
ਇਹ ਕਿੰਨੇ ਚਿਰਾਂ ਤੋਂ ਕੰਮ ਰੁਕਿਆ ਪਿਆ ਸੀਗਾ ਜੀ?
ਇਹ ਤਕਰੀਬਨ ਤਕਰੀਬਨ ਦਸ ਸਾਲ ਤੋਂ ਕੰਮ ਰੁਕਿਆ ਹੋਇਆ ਸੀ ਜੀ।
ਅੱਜ ਆਮ ਆਦਮੀ ਪਾਰਟੀ ਨੇ
ਅੱਜ ਆਮ ਆਦਮੀ ਪਾਰਟੀ ਨੇ ਆਣ ਕੇ ਬਹੁਤ ਵਧੀਆ ਕੰਮ ਕੀਤਾ ਜੀ, ਜੋ ਲੋਕਾਂ ਨੂੰ ਬਹੁਤ ਸੁੱਖ ਮਿਲੇਗਾ ਜੀ। ਸਵੇਰੇ ਚਾਰ ਵਜੇ ਰੋਡ ਚੱਲ ਪੈਂਦਾ ਜੀ।